ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਮੈਂ ਤੁਹਾਨੂੰ ਪੰਜਾਬੀ ਲੋਕ ਰੰਗ ਸਟੋਰੀ ਬਾਤ ਸੁਣਾਉਣੀ ਹਾਂ, ਕਿਉਂਕਿ ਸਾਡੇ ਜ਼ਮਾਨੇ ਵਿੱਚ ਬਾਤ ਕਿਹਾ ਜਾਂਦਾ ਸੀ। ਰਾਤ ਨੂੰ ਦਾਦੇ ਦਾਦੀ ਕੋਲ, ਨਾਨੇ ਨਾਨੀ ਕੋਲੇ ਬਾਤ ਸੁਣਨ ਜਾਈਦਾ ਸੀ, ਜਾਂ ਕੋਈ ਵੱਡਾ ਤਾਇਆ, ਚਾਚਾ, ਤਾਈ, ਚਾਚੀ ਹੁੰਦੀ ਸੀ, ਬਹੁਤ ਪਿਆਰ ਹੁੰਦਾ ਸੀ ਉਦੋਂ। ਅੱਜ ਕੱਲ੍ਹ ਵਾਲੀ ਗੱਲ ਤਾਂ ਹੈ ਨਹੀਂ ਵੀ ਫੋਨ ਲੈ ਕੇ ਬਹਿ ਗਏ ਅਤੇ ਕਿਸੇ ਨੂੰ ਕਿਸੇ ਪੁੱਛਣਾ ਨਹੀਂ, ਆਪੋ ਆਪਣੇ ਕਮਰਿਆਂ 'ਚ ਬਹਿ ਜਾਂਦੇ ਹਨ। ਨਹੀਂ, ਆਪਾਂ ਨੂੰ ਆਪਣੇ ਬੱਚਿਆਂ ਨੂੰ ਦਾਦੇ ਦਾਦੀ ਕੋਲ ਬਹਾਉਣਾ ਚਾਹੀਦਾ ਹੈ ਅਤੇ ਦਾਦੇ ਦਾਦੀਆਂ ਨੂੰ ਵੀ ਚਾਹੀਦਾ ਹੈ ਵੀ ਇਕੱਲਾ ਫੋਨ ਨਾ ਵੇਖਣ, ਆਪਣੇ ਬੱਚਿਆਂ ਨੂੰ ਪੰਜਾਬੀ ਵਿੱਚ ਹਰ ਚੀਜ਼ ਦੱਸਣ, ਇਕੱਲੇ ਅੰਗਰੇਜ਼ ਹੀ ਨਾ ਬਣ ਕੇ ਰਹਿ ਜਾਣ। ਅਤੇ ਆਪਾਂ ਨੂੰ ਇਹ ਚੀਜ਼ਾਂ ਜ਼ਰੂਰ ਸਮਝਾਉਣੀਆਂ ਚਾਹੀਦੀਆਂ ਆਪਣੇ ਬੱਚਿਆਂ ਨੂੰ ਪੰਜਾਬੀ ਵਿੱਚ ਵੀ ਪਿੱਛੇ ਸਾਡਾ ਪੰਜਾਬੀ ਵਿਰਸਾ ਕੀ ਸੀ। ਇਕੱਲੇ ਲੋਕ ਗੀਤ ਨਹੀਂ ਹਨ, ਬਹੁਤ ਹੀ ਪੰਜਾਬੀ ਵਿਰਸਾ ਮਹਾਨ ਹੈ। ਰਾਜੇ ਰਾਣੀਆਂ ਦਾ ਬਹੁਤ ਕਥਾ, ਹੋਰ ਕਈ ਗੁਰੂਆਂ ਪੀਰਾਂ ਦੀਆਂ ਕਹਾਣੀਆਂ ਹਨ, ਕਿਉਂਕਿ ਆਪਣਾ ਦੇਸ਼ ਗੁਰੂਆਂ ਪੀਰਾਂ ਦੀ ਧਰਤੀ ਹੈ ਅਤੇ ਇੱਥੇ ਹਰ ਇੱਕ ਹੀ ਇਤਿਹਾਸ ਹੈ। ਅਤੇ ਸੁਣੋ, ਇਹ ਇੱਕ ਪੰਜਾਬੀ ਲੋਕ ਰੰਗ ਬਾਤ ਹੈ, ਇੱਕ ਰਾਜੇ ਦੀ ਹੈ। ਅਤੇ ਹੁਣ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਇੱਕ ਰਾਜਾ ਸੀ ਅਤੇ ਉਹਦਾ ਆਪਦੇ ਦੇਸ਼ 'ਤੇ ਬਹੁਤ ਵਧੀਆ ਰਾਜ ਸੀ, ਜਿੰਨੀ ਉਹਦੀ ਵੀ ਏਰੀਆ ਸੀ, ਜਿਵੇਂ ਆਪਣੀ ਪੰਜਾਬ ਹੈ ਅਤੇ ਇਵੇਂ ਉਹਦੀ ਸਟੇਟ ਸੀ ਜਿੰਨੀ, ਉਹਦਾ ਆਪਦੀ ਸਟੇਟ ਦੇ ਵਿੱਚ ਬਹੁਤ ਰਾਜ ਸੀ, ਵਧੀਆ ਸੀ। ਪਰ ਉਹ ਆਪਣੇ ਪਰਜਾ ਨੂੰ ਦੁਖੀ ਨਹੀਂ ਸੀ ਵੇਖ ਸਕਦਾ। ਉਹਦਾ ਬਹੁਤ ਇਮਾਨਦਾਰ ਇੱਕ ਰਾਜਾ ਸੀ। ਉਹਨੇ ਰੋਜ਼ ਆਪਣੇ ਸਿਪਾਹੀਆਂ ਨੂੰ ਕਹਿਣਾ ਵੀ ਤੁਸੀਂ ਜਾਓ ਅਤੇ ਵੇਖ ਕੇ ਆਓ ਵੀ ਰਾਤ ਕੋਈ ਆਪਣੇ ਪਰਜਾ ਵਿੱਚ ਦੁਖੀ ਤਾਂ ਨਹੀਂ ਹੈ, ਆਪਣੇ ਸ਼ਹਿਰ ਦੇ ਲਾਗੇ ਬੰਨੇ ਸਾਰੇ। ਉਹਨਾਂ ਘੋੜ ਸਵਾਰਾਂ ਸਿਪਾਹੀਆਂ ਨੇ ਜਾਣਾ ਅਤੇ ਆਣ ਕੇ ਕਹਿ ਦੇਣਾ ਵੀ ਰਾਜਾ, ਸਾਰੇ ਹੀ ਠੀਕ ਠਾਕ, ਸਾਰੀ ਪਰਜਾ ਸੁੱਤੀ ਪਈ ਹੈ। ਉਹਨਾਂ ਕਹਿਣਾ ਵੀ ਠੀਕ ਆ। ਅਤੇ ਰਾਜਾ ਉਦੋਂ ਸੌਂਦਾ ਸੀ ਜਦੋਂ ਉਹਦੀ ਪਰਜਾ ਸੌਂ ਜਾਂਦੀ ਸੀ। ਬਹੁਤ ਇਮਾਨਦਾਰ ਰਾਜਾ ਸੀ। ਇੱਕ ਵਾਰ ਦੀ ਗੱਲ ਹੈ ਕਿ ਉਹ ਰਾਜਾ ਕਹਿੰਦਾ ਹੈ ਵੀ ਸਾਰੇ ਤਾਂ ਸਿਪਾਹੀ ਆਣ ਕੇ ਮੈਨੂੰ ਇਹ ਗੱਲ ਕਹਿ ਦਿੰਦੇ ਆ ਵੀ ਸਾਰੀ ਪਰਜਾ ਸੁੱਤੀ ਪਈ ਹੈ, ਹੋ ਸਕਦਾ ਹੈ ਕੋਈ ਦੁਖੀ ਹੋਵੇ, ਇਹ ਮੈਨੂੰ ਝੂਠ ਬੋਲਦੇ ਹੋਣ, ਮੈਂ ਅੱਜ ਆਪ ਜਾਂਦਾ ਹਾਂ। ਰਾਜਾ ਘੋੜੇ 'ਤੇ ਚੜ੍ਹਿਆ ਹੈ ਅਤੇ ਤੁਰਿਆ ਜਾਂਦਾ ਹੈ ਸਾਰੇ ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਅਤੇ ਗਸ਼ਤ ਕਰਦਾ ਹੈ। ਅਤੇ ਜਦੋਂ ਰਾਜਾ ਇੱਕ ਗਰੀਬ ਘਰ ਦੇ ਗੇਟ ਮੂਹਰੇ ਆਉਂਦਾ ਹੈ ਅਤੇ ਉੱਥੇ ਉਹਨੂੰ ਦੁਖੀਏ ਦੀ ਆਵਾਜ਼ ਆਉਂਦੀ ਹੈ, ਹਾਏ ਹਾਏ ਦੀ ਆਵਾਜ਼ ਆਉਂਦੀ ਹੈ ਅਤੇ ਰਾਜਾ ਰੁਕ ਜਾਂਦਾ ਹੈ। ਜਦੋਂ ਰਾਜਾ ਰੁਕਦਾ ਹੈ ਤਾਂ ਉੱਥੇ ਘੋੜਾ ਬੰਨ੍ਹ ਕੇ ਆਪ ਖੜ੍ਹ ਜਾਂਦਾ ਹੈ। ਜਦੋਂ ਖੜ੍ਹਦਾ ਹੈ ਤੇ ਉਹ ਕਹਿੰਦਾ ਹੈ ਵੀ ਹੋ ਸਕਦਾ ਵੀ ਮੇਰੇ ਘੋੜੇ ਦੇ ਖੜਾਕ ਨਾਲ ਇਹ ਬੰਦਾ ਹੋਰ ਦੁਖੀ ਹੋ ਜੇ। ਉਹਨੂੰ ਬੰਨ੍ਹ ਕੇ ਘੋੜੇ ਨੂੰ ਪਾਸੇ ਤੇ ਆਪ ਖੜ੍ਹ ਜਾਂਦਾ ਪੈਦਲ ਜਾ ਕੇ। ਅਤੇ ਜਦੋਂ ਜਾਂਦਾ ਹੈ ਤਾਂ ਉੱਥੇ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਹੈ ਅਤੇ ਉਹ ਜਿਹੜੀ ਅੰਦਰੋਂ ਆਵਾਜ਼ ਆਉਂਦੀ ਸੀ ਹਾਏ ਹਾਏ ਦੀ, ਉਹ ਬੰਦ ਹੋ ਜਾਂਦੀ ਹੈ। ਉੱਥੇ ਕੀ ਹੈ ਅੰਦਰ ਵੀ ਇੱਕ ਬੀਬੀ ਗਰਭਵਤੀ ਹੈ ਅਤੇ ਉਹਨੂੰ ਦਰਦਾਂ ਲੱਗੀਆਂ ਹੋਈਆਂ ਹਨ ਅਤੇ ਉਹਦੇ ਘਰੇ ਬੱਚੇ ਨੇ ਜਨਮ ਲੈਣਾ ਸੀ, ਜਿਵੇਂ ਪ੍ਰੈਗਨੈਂਟ ਕਹਿ ਦਿੰਦੇ ਅੱਜ ਕੱਲ੍ਹ। ਉਹ ਬੱਚੇ ਦਾ ਜਨਮ ਹੋਇਆ ਹੈ, ਬੱਚਾ ਰੋਇਆ ਹੈ ਅਤੇ ਮਾਂ ਜਿਹੜੀ ਉਹਦੀ ਦੇਹੀ ਸੁਰਖਰੂ ਹੋ ਗਈ ਹੈ। ਸਿਆਣੇ ਲੋਕ ਕਹਿੰਦੇ ਸੀ ਵੀ ਜਦੋਂ ਜਨਾਨੀ ਦੇ ਘਰੇ ਬੱਚੇ ਦਾ ਜਨਮ ਹੁੰਦਾ ਹੈ, ਉਹਦੇ ਖੱਫਣ ਸਿਰਹਾਣੇ ਹੁੰਦਾ ਹੈ। ਪਹਿਲੀਆਂ ਬੀਬੀਆਂ ਪੁਰਾਣੀਆਂ ਜਾਂ ਬਜ਼ੁਰਗ ਸੀ, ਉਹਨਾਂ ਦੀ ਇਹ ਇੱਕ ਕਹਾਵਤ ਸੀ ਵੀ ਬਹੁਤ ਦੁੱਖ ਹੁੰਦਾ ਹੈ। ਉਹ ਜਦੋਂ ਰਾਜਾ ਵੇਂਹਦਾ ਹੈ ਅਤੇ ਕਹਿੰਦਾ ਹੈ ਵੀ ਹੁਣ ਗੇਟ ਵੀ ਨਹੀਂ ਖੁੱਲ੍ਹ ਸਕਦਾ, ਜੇ ਮੈਂ ਆਵਾਜ਼ ਮਾਰਦਾ ਹਾਂ ਅਤੇ ਅੰਦਰ ਉਹ ਆਰਾਮ ਕਰਨ ਲੱਗ ਗਿਆ ਹੋਵੇ ਕੋਈ ਜੀਅ, ਅਤੇ ਮੇਰੀ ਆਵਾਜ਼ ਨਾਲ ਉਹ ਦੁਖੀ ਨਾ ਫੇਰ ਹੋਵੇ, ਕਿਉਂਕਿ ਉਹ ਰਾਜਾ ਬਹੁਤ ਧਰਮੀ ਸੀ, ਉਹ ਕਿਸੇ ਕੋਲੇ ਚਿੜੀ ਦਾ ਖੜਾਕ ਵੀ ਨਹੀਂ ਸੀ ਕਰਦਾ। ਉਹ ਬਾਅਦ ਵਿੱਚ ਇੱਕ ਉੱਥੇ ਵੇਂਹਦਾ ਵੇਂਹਦਾ ਖੜ੍ਹਾ ਰਿਹਾ ਵੀ ਕਿਤੇ ਫੇਰ ਆਵਾਜ਼ ਆਈ ਤਾਂ ਮੈਂ ਫੇਰ ਪੁੱਛਾਂਗਾ, ਪਰ ਗੇਟ ਖੁੱਲ੍ਹ ਨਹੀਂ ਰਿਹਾ। ਉੱਥੇ ਇੱਕ ਬੀਬੀ ਆਉਂਦੀ ਹੈ, ਉਹਨੇ ਕੱਪੜਾ ਲੀੜਾ ਪਾਇਆ ਹੁੰਦਾ ਹੈ ਅਤੇ ਅੰਦਰ ਜਾਂਦੀ ਹੈ ਅਤੇ ਰਾਜਾ ਉਹਨੂੰ ਪੁੱਛਦਾ ਹੈ ਵੀ ਅੰਦਰ ਕੌਣ ਹੈ? ਤੇ ਤੁਸੀਂ ਕੌਣ ਜੇ? ਉਹ ਕਹਿੰਦੀ ਹੈ ਵੀ ਮੈਨੂੰ ਤਾਂ ਤੂੰ ਜਾਣਦਾ ਨਹੀਂ, ਅਤੇ ਚੁੱਪ ਕਰਕੇ ਖੜ੍ਹਾ ਰਹੇ। ਅਤੇ ਰਾਜਾ ਖੜ੍ਹਾ ਰਹਿੰਦਾ ਹੈ ਅਤੇ ਉਹ ਗੇਟ ਵੀ ਨਹੀਂ ਖੋਲ੍ਹਦੀ, ਹਵਾ ਦੇ ਜ਼ਰੀਏ ਅੰਦਰ ਵੜ ਜਾਂਦੀ ਹੈ ਝੀਤਾਂ ਵਿੱਧੀ। ਜਦੋਂ ਅੰਦਰ ਜਾਂਦੀ ਹੈ ਅਤੇ 5-7 ਮਿੰਟ ਹੀ ਬਾਹਰ ਆਉਂਦੀ ਹੈ ਅਤੇ ਫਿਰ ਤੁਰਦੀ ਹੈ ਅਤੇ ਰਾਜਾ ਉਹਨੂੰ ਬਾਹੋਂ ਫੜ ਲੈਂਦਾ ਹੈ ਅਤੇ ਕਹਿੰਦਾ ਹੈ ਵੀ ਤੂੰ ਦੱਸ ਕੌਣ ਹੈ, ਅੰਦਰ ਕੀ ਹੈ, ਸੁੱਖ ਸ਼ਾਂਤੀ ਹੈ? ਵੀ ਮੈਂ ਤਾਂ ਇਹ ਚੀਜ਼ ਵੇਖਣੀ ਚਾਹੁੰਦਾ ਹੈ ਵੀ ਅੰਦਰ ਕੋਈ ਦੁਖੀ ਤਾਂ ਨਹੀਂ, ਮੈਂ ਇੱਕ ਰਾਜਾ ਹਾਂ, ਮੇਰੀ ਪਰਜਾ ਕਿਉਂ ਦੁਖੀ ਹੋਵੇ? ਉਹ ਕਹਿੰਦੀ ਵੀ ਤੂੰ ਇੱਕ ਰਾਜਾ ਹੈ ਅਤੇ ਮੈਂ ਵਿਧ ਮਾਤਾ ਹਾਂ, ਤੂੰ ਮੈਨੂੰ ਨਹੀਂ ਜਾਣਦਾ ਅਤੇ ਮੈਂ ਉਸ ਬੱਚੇ ਦੇ ਉੱਥੇ ਬੱਚੇ ਦਾ ਜਨਮ ਹੋਇਆ ਹੈ ਅੰਦਰ ਅਤੇ ਮੈਂ ਬੱਚੇ ਦੇ ਲੇਖ ਲਿਖਣੇ ਭੁੱਲ ਗਈ ਅਤੇ ਜੇ ਮੈਂ ਲੇਖ ਨਾ ਲਿਖਦੀ ਉਹਦੇ ਤਾਂ ਉਹ ਇਸ ਧਰਤੀ 'ਤੇ ਕੀ ਖਾਂਦਾ, ਅਤੇ ਮੈਂ ਉਹਨੂੰ ਉਹਦਾ ਲੇਖਾ ਚੋਖਾ ਦੇ ਕੇ ਆਈ ਹਾਂ। ਅਤੇ ਉਹ ਰਾਜਾ ਕਹਿਣ ਲੱਗਾ ਵੀ ਠੀਕ ਆ, ਜੇ ਤੂੰ ਵਿਧ ਮਾਤਾ ਹੈ ਤਾਂ ਤੂੰ ਮੈਨੂੰ ਇਹ ਦੱਸ ਵੀ ਮੇਰੇ ਬੱਚੇ ਹੈ ਨਹੀਂ ਅਤੇ ਜਦੋਂ ਮੇਰੇ ਬੱਚੇ ਹੋਣਗੇ ਤਾਂ ਉਹਨਾਂ ਦੇ ਕੀ ਲੇਖ ਹੋਣਗੇ, ਮੈਨੂੰ ਦੱਸ ਕੇ ਜਾ।
ਵਿਧ ਮਾਤਾ ਕਹਿੰਦੀ ਵੀ ਨਹੀਂ। ਉਹ ਕਹਿੰਦੇ ਵੀ ਨਹੀਂ, ਤੂੰ ਮੈਨੂੰ ਦੱਸ ਤਾਂ ਸਹੀ। ਉਹ ਕਹਿੰਦਾ ਹੈ, ਆਂਹਦਾ ਵੀ ਮੇਰੀ ਜਨਾਨੀ ਦੇ ਵੀ ਬੱਚੇ, ਰਾਣੀ ਦੇ ਹੋਣ ਵਾਲਾ ਹੈ ਬੱਚਾ, ਤੇ ਤੂੰ ਦੱਸ। ਉਹ ਕਹਿਣ ਲੱਗੀ ਵੀ ਤੇਰੇ ਘਰੇ ਇੱਕ ਪੁੱਤਰ ਜਨਮ ਲਏਗਾ ਤੇ ਇੱਕ ਧੀ ਜਨਮ ਲਏਗੀ, ਲੈ ਸੱਚ ਸੁਣ ਲਾ ਤੇ ਤੇਥੋਂ ਸੁਣਿਆ ਨਹੀਂ ਜਾਣਾ। ਕਹਿੰਦਾ ਵੀ ਨਹੀਂ, ਤੂੰ ਮੈਨੂੰ ਦੱਸ ਦੇ, ਮੈਂ ਸੁਣੂਗਾ। ਉਹ ਕਹਿੰਦੀ ਵੀ ਜਦੋਂ ਪੁੱਤਰ ਤੇ ਧੀ ਦਾ ਦੋਵਾਂ ਦਾ ਜਨਮ ਹੋਏਗਾ ਤੇ ਉਹਨਾਂ ਦਾ ਵਿਆਹ ਵੀ ਘਰ ਵਿੱਚ ਹੀ ਹੋ ਜਾਵੇਗਾ। ਉਹਨਾਂ ਦੇ ਇਹ ਲੇਖ ਹੋਣਗੇ ਵੀ ਧੀ ਤੇ ਪੁੱਤ ਦਾ ਵਿਆਹ ਇਕੱਠਾ ਹੀ ਉਹਨਾਂ ਦਾ ਘਰ 'ਚ ਹੀ ਹੋ ਜਾਣਾ। ਰਾਜਾ ਕਹਿੰਦਾ ਹੈ ਵੀ ਨਹੀਂ, ਐਂ ਹੋ ਨਹੀਂ ਸਕਦਾ। ਜਦੋਂ ਸਮਾਂ ਪਿਆ ਤੇ ਰਾਜੇ ਦੇ ਘਰੇ ਇੱਕ ਪੁੱਤਰ ਨੇ ਜਨਮ ਲਿਆ, ਇੱਕ ਧੀ ਨੇ ਜਨਮ ਲਿਆ। ਜਦੋਂ ਜਨਮ ਲੈਂਦੀ ਹੈ ਧੀ ਤੇ ਰਾਜੇ ਨੂੰ ਉਹ ਗੱਲ ਯਾਦ ਆਉਂਦੀ ਹੈ। ਰਾਜਾ ਕਹਿੰਦਾ ਵੀ ਵਿਧ ਮਾਤਾ ਤਾਂ ਝੂਠ ਬੋਲਦੀ ਸੀ, ਆਪਾਂ ਧੀ ਰੱਖਾਂਗੇ ਨਾ ਤੇ ਵਿਆਹ ਕਿਵੇਂ ਹੋਏਗਾ? ਉਹਨੇ ਰਾਜੇ ਨੇ ਕੀ ਕੀਤਾ ਵੀ ਉਹਨੂੰ ਜੰਮਦੀ ਨੂੰ ਸੰਦੂਖੜੀ 'ਚ ਪਾ ਕੇ ਤੇ ਉਹਨਾਂ ਨੂੰ ਕਹਿਣ ਲੱਗਾ ਜਿਹੜੇ ਕੋਤਵਾਲ ਸੀ ਵੀ ਇਹਨੂੰ ਦਰਿਆ 'ਚ ਕਿਤੇ ਡੂੰਘੀ ਥਾਂ 'ਤੇ ਸੁੱਟਿਓ, ਮਾਰ ਦਿਓ। ਉਹ ਜਦੋਂ ਮਾਰਨ ਵਾਸਤੇ ਲੈ ਕੇ ਜਾਂਦੇ ਹਨ ਤੇ ਉਹਨਾਂ ਨੇ ਜਾ ਕੇ ਦਰਿਆ ਵਿੱਚ ਰੋੜ੍ਹ ਦਿੱਤੀ ਵੀ ਇਹਨੇ ਤਾਂ ਨਿੱਕੀ ਜਿਹੀ ਹੈਗੀ, ਇਹਨੇ ਮਰ ਜਾਣਾ ਹੈ। ਪਰ ਕੁਦਰਤ ਦਾ ਖੇਡ ਹੁੰਦਾ ਹੈ, ਰੱਬ ਨੂੰ ਕੋਈ ਮਿਲਿਆ ਨਹੀਂ। ਉਹਨੇ ਅੱਗੋਂ ਇੱਕ ਧੋਬੀ ਕੱਪੜੇ ਧੋਂਦਾ ਹੈ ਤੇ ਉਹ ਉਹਨੂੰ ਸੰਦੂਖੜੀ ਰੁੜ੍ਹੀ ਜਾਂਦੀ ਵੇਖ ਕੇ ਤੇ ਫੜ ਲੈਂਦਾ ਹੈ। ਜਦੋਂ ਫੜਦਾ ਹੈ ਤੇ ਉਹਦੇ ਵਿੱਚ ਇੱਕ ਬੱਚਾ ਹੁੰਦਾ ਹੈ। ਉਹਨੇ ਵੇਖਿਆ ਬਹੁਤ ਸੋਹਣਾ ਸੁੰਦਰ ਹੈ। ਉਹ ਚੁੱਕ ਕੇ ਲਿਆਈ ਜਾ ਕੇ ਧੋਬਣ ਨੂੰ ਕਹਿਣ ਲੱਗਾ, ਆਪਣੇ ਬੱਚਾ ਨਹੀਂ ਹੈਗਾ, ਇੱਕ ਆਹ ਮੈਨੂੰ ਲੜਕੀ ਮਿਲੀ ਹੈ ਤੇ ਆਪਾਂ ਇਹਨੂੰ ਪਾਲ ਲਈਏ। ਉਹ ਕਹਿੰਦੀ ਆ ਵੀ ਠੀਕ, ਪਾਲ ਤਾਂ ਲਵਾਂਗੇ, ਪਰ ਕੱਲ੍ਹ ਨੂੰ ਜੇ ਵੱਡੀ ਹੋਈ, ਕਿਸੇ ਨੇ ਮੈਨੂੰ ਤਾਂ ਵੇਖਿਆ ਨਹੀਂ ਤੇ ਲੋਕੀ ਕਹਿਣਗੇ ਪਤਾ ਨਹੀਂ ਕਿੱਥੋਂ ਚੋਰੀ ਕਰਕੇ ਲੈ ਕੇ ਆਏ। ਉਹ ਕਹਿੰਦਾ ਵੀ ਚੱਲ ਕੋਈ ਨਹੀਂ, ਆਪਾਂ ਰਾਜੇ ਕੋਲੇ ਲੈ ਜਾਂਗੇ ਤੇ ਰਾਜੇ ਨੂੰ ਕਹਿੰਦੇ ਵੀ ਇਹਦੀ ਲਿਖਤ ਪੜਤ ਕਰ ਦੇ। ਜਦੋਂ ਉਸੇ ਰਾਜੇ ਕੋਲੇ ਆਉਂਦੇ ਆ, ਪਰ ਰਾਜੇ ਨੂੰ ਇਹ ਨਹੀਂ ਪਤਾ ਵੀ ਮੇਰੀ ਧੀ ਹੈ। ਉਹ ਕਹਿੰਦਾ ਹੈ, ਕਹਿੰਦੇ ਆ ਵੀ ਸਾਡੇ ਕੋਲ ਇੱਕ ਬੱਚਾ ਹੈ, ਸਾਨੂੰ ਇਸ ਤਰ੍ਹਾਂ ਮਿਲਿਆ ਹੈ, ਨਦੀ 'ਚ ਰੁੜ੍ਹਿਆ ਜਾਂਦਾ, ਤੇ ਉਹ ਵੀ ਲੋਕੀ ਕੱਲ੍ਹ ਨੂੰ ਸਾਨੂੰ ਤੰਗ ਨਾ ਕਰਨ ਵੀ ਇਹ ਕਿੱਥੋਂ ਲੈ ਕੇ ਆਏ ਆ ਤੇ ਤੁਹਾਡੇ ਕੋਲ ਸ਼ਿਕਾਇਤ ਕਰਨਗੇ, ਪਰ ਸਾਨੂੰ ਲਿਖਤ ਪੜਤ ਕਰ ਦਿਓ। ਉਹਨਾਂ ਨੇ ਲਿਖਤ ਪੜਤ ਕਰਤੀ ਵੀ ਇਹ ਬੱਚਾ ਇਹਨਾਂ ਦਾ ਹੈ, ਇਹਨਾਂ ਨੂੰ ਇਸ ਤਰ੍ਹਾਂ ਮਿਲਿਆ ਸੀ, ਰਾਜੇ ਨੇ ਕਿਹਾ, ਤੇ ਵੀ ਇਹ ਪਾਲ ਸਕਦੇ ਆ ਆਪਦਾ ਬੱਚਾ। ਹੁਣ ਉਹ ਕੁੜੀ ਵੱਡੀ ਹੋਈ ਹੈ, ਵੱਡੀ ਹੋਈ ਹੈ, ਆਪਦਾ ਜੋ ਕਰਦੀ ਸੀ ਉਹਨਾਂ ਸਮਿਆਂ ਦੇ ਵਿੱਚ। ਵੱਡੀ ਹੋਈ ਹੈ, ਮਾਂ ਪਿਓ ਉਹਦਾ ਕੱਪੜੇ ਧੋਣ ਜਾਂਦਾ ਹੈ ਤੇ ਇੱਕ ਦਿਨ ਆਪਦੇ ਮਾਂ ਪਿਓ ਨੂੰ ਕਹਿੰਦੀ ਵੀ ਮੈਨੂੰ ਵੀ ਨਾਲ ਲੈ ਜਾਇਆ ਕਰੋ, ਮੈਂ ਤਾਂ ਇਕੱਲੀ ਘਰ ਦੇ ਵਿੱਚ ਬੋਰ ਹੋ ਜਾਂਦੀ ਜਦੋਂ ਜਵਾਨ ਹੋ ਗਈ। ਉਹ ਕਹਿੰਦੇ ਆ ਵੀ ਅਸੀਂ ਤਾਂ ਕੱਪੜੇ ਧੋਣੇ ਹੀ ਧੋਣੇ ਆ, ਵੀ ਪੁੱਤ ਤੂੰ ਨਾ ਧੋ, ਤੂੰ ਧੀ ਆ, ਚੱਲ ਤੂੰ ਐਂ ਕਰ, ਜੰਗਲ ਦੇ ਵਿੱਚੋਂ ਲੱਕੜਾਂ ਚੁਗ ਕੇ ਲੈ ਆ, ਆਪਾਂ ਰੋਟੀ ਪਾਣੀ ਕਰ ਲਾਂਗੇ, ਤੂੰ ਘਰ ਦਾ ਕੰਮ ਕਰਿਆ ਕਰ। ਉਹ ਜਦੋਂ ਜੰਗਲ ਵਿੱਚ ਲੱਕੜਾਂ ਚੁਗਣ ਜਾਂਦੀ ਹੈ ਤੇ ਉੱਥੇ ਉਹ ਰਾਜੇ ਦਾ ਪੁੱਤ ਜਿਹੜਾ ਹੈ ਉਹ ਵੀ ਜਵਾਨ ਹੋ ਗਿਆ ਹੈ, ਉਹ ਸ਼ਿਕਾਰ ਖੇਡਣ ਆਉਂਦਾ ਹੈ। ਜਦੋਂ ਸ਼ਿਕਾਰ ਖੇਡਣ ਆਉਂਦਾ ਹੈ, ਉਸ ਨੂੰ ਵੇਂਹਦਾ ਹੈ।
ਅਤੇ ਉਹ ਉਹਦੇ 'ਤੇ ਲੁਭਾਏਮਾਨ ਹੋ ਜਾਂਦਾ ਹੈ ਵੀ ਮੈਂ ਤਾਂ ਇਸੇ ਨਾਲ ਹੀ ਵਿਆਹ ਕਰਾਉਣਾ ਹੈ। ਅਤੇ ਉਹ ਜਦੋਂ ਉਹਨੂੰ ਕਹਿੰਦਾ ਹੈ ਕੁੜੀ ਨੂੰ, ਅਤੇ ਉਹ ਕਹਿੰਦੀ ਹੈ ਵੀ ਮੇਰੇ ਨਾਲ ਤੂੰ ਵਿਆਹ ਨਹੀਂ ਕਰਾ ਸਕਦਾ, ਮੈਂ ਇੱਕ ਗਰੀਬ ਧੋਬੀ ਦੀ ਧੀ ਹਾਂ, ਤੂੰ ਰਾਜੇ ਦਾ ਪੁੱਤਰ ਹੈ। ਉਹ ਕਹਿੰਦਾ ਹੈ ਨਹੀਂ, ਵੀ ਮੈਂ ਜ਼ਰੂਰ ਤੇਰੇ ਨਾਲ ਵਿਆਹ ਕਰਾਊਂਗਾ। ਉਹ ਇਸ ਤਰ੍ਹਾਂ ਕਰਦਾ ਹੈ ਅਤੇ ਘਰੇ ਆ ਜਾਂਦਾ ਹੈ। ਘਰੇ ਆ ਕੇ ਸਿਪਾਹੀ ਕਹਿੰਦੇ ਹਨ ਵੀ ਰਾਜੇ ਨੂੰ ਵੀ ਅੱਜ ਆਪਣੇ ਰਾਜਕੁਮਾਰ ਨੇ ਇੱਕ ਲੜਕੀ ਪਸੰਦ ਕਰ ਲਈ ਹੈ ਅਤੇ ਆਪਾਂ ਉਹਦੇ ਨਾਲ ਇਹਦਾ ਵਿਆਹ ਕਰਨਾ ਹੈ, ਅਤੇ ਉਹ ਹੈ ਤਾਂ ਧੋਬੀ ਦੀ ਧੀ ਹੈ। ਰਾਜਾ ਕਹਿੰਦਾ ਫਿਰ ਕੀ ਹੋਇਆ, ਜੇ ਧੋਬੀ ਦੀ ਧੀ ਆ ਤਾਂ ਆਪਾਂ ਇਹਦੇ ਨਾਲ ਵਿਆਹ ਕਰ ਦਿੰਦੇ ਹਾਂ, ਵੀ ਕਿਉਂਕਿ ਰਾਜੇ ਵੱਡਾ ਛੋਟਾ ਨਹੀਂ ਸੀ ਵੇਂਹਦੇ, ਪਰ ਉਹ ਤਾਂ ਰਾਜਾ ਬਹੁਤ ਧਰਮੀ ਸੀ। ਉਹਨੇ ਉਸ ਧੋਬੀ ਨੂੰ ਸੱਦਿਆ ਅਤੇ ਕਹਿਣ ਲੱਗਾ ਵੀ ਆਪਦੀ ਧੀ ਦਾ ਰਿਸ਼ਤਾ ਮੇਰੇ ਪੁੱਤ ਨੂੰ ਕਰ ਦੇ ਅਤੇ ਮੈਂ ਵੀ ਨੂੰਹ ਬਣਾਉਣੀ ਚਾਹੁੰਦਾ ਤੇਰੀ ਧੀ ਨੂੰ। ਔਰ ਧੋਬੀ ਕਹਿਣ ਲੱਗਾ ਵੀ ਇਹ ਤਾਂ ਅਸੀਂ ਤਾਂ ਗਰੀਬ ਆ ਅਤੇ ਤੁਸੀਂ ਬਾਦਸ਼ਾਹ। ਉਹ ਕਹਿੰਦੇ ਕੋਈ ਗੱਲ ਨਹੀਂ, ਵੀ ਮੇਰਾ ਪੁੱਤ ਜੋ ਵੀ ਕਹਿੰਦਾ ਹੈ ਮੈਂ ਇਹਦੇ ਵਾਸਤੇ ਉਹੋ ਹੀ ਹਾਜ਼ਰ ਕਰਾਂਗਾ। ਉਹ ਜਦੋਂ ਕੁੜੀ ਨੂੰ ਵਿਆਹ ਕੇ ਨੂੰਹ ਬਣਾ ਕੇ ਘਰੇ ਲੈ ਆਉਂਦੇ ਆ, ਉਹਦੇ ਜੰਮਦੀ ਦੇ ਇੱਕ ਲਸਣ ਸੀ, ਕਈਆਂ ਦੇ ਹੁੰਦਾ ਹੈ, ਉਹਦੀ ਲੱਤ 'ਤੇ ਲਸਣ ਸੀ। ਜਦੋਂ ਉਹਨੂੰ ਲਿਆਉਂਦੇ ਆ ਅਤੇ ਪਰ ਉਹ ਰਾਜਾ ਅਤੇ ਰਾਣੀ ਕਈ ਵਾਰਾਂ ਗੱਲਾਂ ਕਰਦੇ ਆਪਦੇ ਮੁੰਡੇ ਦੇ ਕੋਲ ਹੀ ਵੀ ਇਸ ਤਰ੍ਹਾਂ ਇਹਦੀ ਭੈਣ ਹੁੰਦੀ ਸੀ, ਉਹ ਮਰ ਗਈ, ਦੱਸਿਆ ਨਹੀਂ ਵੀ ਕੀ ਕੌਤਕ ਸੀ, ਪਰ ਕਹਿੰਦੇ ਉਹ ਮਰ ਗਈ, ਉਹਦੇ ਜੰਮਦੀ ਦੇ ਲੱਤ 'ਤੇ ਲਸਣ ਸੀ, ਜਿਵੇਂ ਆਪਾਂ ਆਮ ਗੱਲ ਕਰ ਦਿੰਦੇ ਹਾਂ। ਉਹ ਸੁਣਦਾ ਸੀ, ਪਰ ਉਹਨੇ ਜਦੋਂ ਕਿਤੇ ਬੈਠਿਆਂ ਖੜੋਤਿਆਂ ਅਤੇ ਉਹਦੀ ਪਿੰਜਣੀ 'ਤੇ ਨਾ ਐਂ ਪਹੁੰਚਾ ਤਾਂ ਹੋਇਆ ਅਤੇ ਵੇਖਿਆ ਵੀ ਉਹ ਲੱਤ 'ਤੇ ਲਸਣ ਹੈ। ਅਤੇ ਉਹ ਆਪਦੀ ਮਾਂ ਨੂੰ ਕਹਿੰਦਾ ਹੈ ਵੀ ਤੁਸੀਂ ਕਹਿੰਦੇ ਸੀ ਵੀ ਉਹ ਮੇਰੀ ਵੀ ਭੈਣ ਦੇ ਲੱਤ 'ਤੇ ਲਸਣ ਸੀ ਅਤੇ ਜਿਹੜੀ ਮੇਰੀ ਘਰ ਦੀ ਹੈ ਇਹਦੇ ਵੀ ਪਿੰਜਣੀ ਦੇ ਉੱਤੇ ਲਸਣ ਹੈ। ਉਹ ਰਾਜੇ ਨੇ ਉਹ ਵੇਖਿਆ ਅਤੇ ਉਹਨਾਂ ਗੱਲ ਚੱਲ ਗਈ, ਰਾਣੀ ਨੇ ਰਾਜੇ ਨੂੰ ਦੱਸਿਆ, ਰਾਜੇ ਨੇ ਧੋਬੀ ਨੂੰ ਸੱਦ ਲਿਆ ਵੀ ਇਹ ਤੂੰ ਕੁੜੀ ਕਿੱਥੋਂ ਲਈ, ਵੀ ਕਿਵੇਂ ਆਈ? ਪਤਾ ਸੀ ਉਹਨੂੰ ਵੀ ਇਹਨੇ ਲਿਖਤ ਪੜਤ ਕਰਾਈ। ਉਹ ਕਹਿਣ ਲੱਗਾ ਵੀ ਮੈਂ ਦਰਿਆ ਦੇ ਵਿੱਚੋਂ ਰੁੜ੍ਹੀ ਜਾਂਦੀ ਫੜੀ। ਰਾਜੇ ਨੂੰ ਉਹ ਗੱਲ ਯਾਦ ਆ ਗਈ ਵੀ ਮੇਰੀ ਧੀ, ਜਦੋਂ ਪਤਾ ਲੱਗਿਆ ਤਾਂ ਉਹ ਦਿਨ ਉਹ ਹੀ ਵਾਰ ਸਾਰਾ ਕੁਛ। ਉਹ ਉਹਨਾਂ ਕੋਤਵਾਲ ਨੂੰ ਸੱਦਿਆ। ਕੋਤਵਾਲ ਨੂੰ ਕਹਿਣ ਲੱਗੇ ਵੀ ਹਾਂ ਭਈ ਦੱਸ ਤੂੰ ਉਹ ਕਿੱਥੇ ਸੁੱਟ ਕੇ ਆਇਆ ਸੀ? ਉਹ ਕਹਿੰਦਾ ਵੀ ਮੈਂ ਤਾਂ ਦਰਿਆ 'ਚ ਸੁੱਟ ਕੇ ਆਇਆ ਸੀ, ਵੀ ਅਸੀਂ ਆਖਿਆ ਇਹ ਤਾਂ ਡੁੱਬ ਜਾਣੀ, ਇਹਨੂੰ ਕੀ ਮਾਰਾਂਗੇ, ਨੱਪਾਂਗੇ, ਸੌ ਵਕਤ ਕਰਾਂਗੇ। ਰਾਜਾ ਵੇਖ ਕੇ ਸੁਣ ਕੇ ਅਤੇ ਕਹਿੰਦਾ ਹੈ ਵੀ ਇਹ ਸੱਚੀ ਗੱਲ ਹੈ, ਲੇਖ ਨਾ ਮਿਟਦੇ ਜੋ ਲਿਖੇ ਕਰਤਾਰ। ਜਿਹੜੇ ਉਹ ਬਿਰਧ ਮਾਤਾ ਦੇ ਲੇਖ ਲਿਖੇ ਹੈ ਉਹ ਮਿਟਦੇ ਨਹੀਂ। ਮੈਂ ਕਿੰਨੇ ਯਤਨ ਕਰ ਲਏ, ਕਿੰਨਾ ਕੁਛ ਕਰ ਲਿਆ, ਪਰ ਇਹ ਲੇਖ ਨਹੀਂ ਮਿਟੇ।
ਤੇ ਤੁਸੀਂ ਵੀ ਜਿੰਨੇ ਮਰਜ਼ੀ ਯਤਨ ਕਰ ਲਓ, ਇਸ ਕਹਾਣੀ ਤੋਂ ਇਹੋ ਹੀ ਸਿੱਖਿਆ ਮਿਲਦੀ ਹੈ ਵੀ ਆਪਾਂ ਕਿੰਨੇ ਮਰਜ਼ੀ ਸਿਆਣੇ ਹੋ ਜਾਈਏ, ਉਹ ਤਾਂ ਇੱਕ ਬਾਦਸ਼ਾਹ ਸੀ, ਪਰ ਜਿਹੜੇ ਪਰਮਾਤਮਾ ਨੇ ਵਿਧ ਮਾਤਾ ਨੇ ਅੱਖਰ ਲਿਖਤੇ, ਉਹ ਤਾਂ ਗੁਰੂ ਨਾਨਕ ਹੀ ਅਕਾਲ ਪੁਰਖ ਮੇਟ ਸਕਦਾ, ਨਹੀਂ ਤੇ ਕੋਈ ਇਹੋ ਜਿਹਾ ਇਸ ਧਰਤੀ 'ਤੇ ਨਹੀਂ ਆਇਆ ਜਿਹੜਾ ਉਹਨਾਂ ਦੇ ਲਿਖੇ ਲੇਖ ਮੇਟ ਸਕੇ। ਇਹ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।